ਹਾਂ ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਗਨਦੀਪ ਸਿੰਘ ਹੈ ਜੀ, ਪਿੰਡ ਸ਼ੇਖ ਆ ਸਾਡਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਗਿੱਦੜਬਾਹਾ। ਤੇ ਮੇਰੇ ਚਾਚੇ ਨੇ ਸੁਬਾਹ ਫੋਨ ਲਾਇਆ ਜਦੋਂ, ਤੇ ਇਹਨੇ ਦੱਸਿਆ ਵੀ ਦੋ ਮੋਟਰਾਂ ਇਹਨਾਂ ਦੀਆਂ ਚੋਰੀ ਹੋਈਆਂ, ਤਿੰਨ ਪਿੰਡ 'ਚ ਹੋਰ ਕਿਸੇ ਦੀਆਂ ਹੋਈਆਂ। ਤੇ ਅਸੀਂ ਵੀ ਇਹ ਮੋਟਰ ਦਾ ਪਾਣੀ ਲਾਉਂਦੇ ਸੀ, ਸਾਡੇ ਪੱਠੇ ਸੁੱਕੀ ਜਾਂਦੇ ਆ ਜੀ, ਤੇ ਅਸੀਂ ਪਾਣੀ ਲਾਉਂਦੇ ਹੁੰਦੇ ਸੀ ਇਹ ਮੋਟਰ ਦਾ। ਤੇ ਪਹਿਲਾਂ ਵੀ ਝੋਨਿਆਂ ਵੇਲੇ ਸਾਡੇ ਉਦੋਂ ਤਾਰਾਂ ਲਾ ਕੇ ਲੈ ਗਏ, ਹੁਣ ਮੋਟਰਾਂ ਲਾ ਕੇ ਲੈ ਗਏ। ਤੇ ਵਾਢੀ ਦਾ ਸੀਜ਼ਨ ਆ, ਹਰੇਕ ਨੂੰ ਇੱਥੇ ਪਾਣੀ ਦੀ ਲੋੜ ਆ ਜੀ, ਗਰਮੀ ਹੈਗੀ ਆ। ਤੇ ਹੁਣ ਆ ਮੋਟਰਾਂ ਪੰਜ ਖੁੱਲ ਗਈਆਂ ਜੀ, ਤੇ ਲੱਖ ਡੂਢ ਲੱਖ ਦਾ ਨੁਕਸਾਨ ਕਰ ਗਈ, ਤੇ ਬੇਝਿਜਕ ਹੋ ਕੇ ਚੋਰੀ ਹੋਈ ਹੈ ਜੀ।
ਹੂੰ ਤੇ ਕੀ ਕਹਿਣਾ ਚਾਹੋਗੇ, ਕੀ ਮੰਗ ਕਰੋਗੇ ਬਾਈ?
ਮੰਗ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਨੂੰ ਤੇ ਸਖਤ ਤੋਂ ਸਖਤ ਚੋਰਾਂ ਨੂੰ ਪਕੜ ਕੇ ਕਾਰਵਾਈ ਕੀਤੀ ਜਾਵੇ ਜੀ। ਤੇ ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ। ਝੋਨੇ ਵੇਲੇ ਵੀ ਤਾਰਾਂ ਲਾ ਕੇ ਲੈ ਗਏ, ਉਦੋਂ ਵੀ ਅੱਠ ਦਸ ਦਿਨ ਸਾਨੂੰ ਅਸੀਂ ਬਹੁਤ ਔਖੇ ਤੇਲ ਡੀਜ਼ਲ ਸਾੜਿਆ, ਡੀਜ਼ਲ ਵੀ ਬਹੁਤ ਮਹਿੰਗਾ ਜੀ। ਤੇ ਆਹ ਹੁਣ ਸਾਨੂੰ ਪਾਣੀ ਦੀ ਲੋੜ ਸੀਗੀ ਜੀ, ਪੱਠੇ ਪੁੱਠੇ ਲਾਉਣੇ, ਖੇਤ ਵੱਲਾਂ ਲਾਈਆਂ ਜੀ, ਉਹ ਸੁੱਕੀ ਜਾਂਦੀਆਂ ਜੀ, ਤੇ ਹੁਣ ਮੋਟਰਾਂ ਲਾ ਕੇ ਲੈ ਗਏ।
ਹਾਂਜੀ ਬਾਈ ਜੀ, ਕੀ ਨਾਮ ਤੇ ਕਿਹੜਾ ਪਿੰਡ ਹੈ ਜੀ?
ਬਲਵਿੰਦਰ ਸਿੰਘ, ਪਿੰਡ ਸ਼ੇਖ ਆ ਜੀ, ਜ਼ਿਲ੍ਹਾ ਮੁਕਤਸਰ ਜੀ।
ਹੂੰ ਤੇ ਹਾਂਜੀ, ਤੁਹਾਡੇ ਕੀ ਵਾਰਦਾਤ ਹੋਈ ਹੈ ਖੇਤਾਂ 'ਚ?
ਮੁਕਤਸਰ। ਵਾਰਦਾਤ ਜੀ, ਜੋ ਅਸੀਂ ਤੜਕੇ ਸੁਬਾਹ ਆਏ ਤੇ ਗੇੜਾ ਮਾਰਦੇ ਹਾਂ, ਤੜਕੇ ਗੁਰਦੁਆਰੇ ਵੀ ਆਉਂਦੇ ਆ, ਤੇ ਉਦੋਂ ਸਾਨੂੰ ਪਤਾ ਲੱਗਾ ਜੀ ਖੇਤ ਗਏ ਤੇ ਮੋਟਰਾਂ ਖੁੱਲੀਆਂ ਹੋਈਆਂ ਸਾਡੀਆਂ, ਆਂਢੀਆਂ ਗੁਆਂਢੀਆਂ ਦੋ ਤਿੰਨ ਖੁੱਲੀਆਂ, ਪੰਜ ਮੋਟਰਾਂ ਖੁੱਲੀਆਂ।
ਹੂੰ ਹੂੰ ਹੂੰ
ਉਹਨਾਂ ਨੇ ਬੇਧੜਕ ਹੋ ਕੇ ਚੋਰੀ ਕਰੀ ਆ, ਜਾਣੇ ਉਹ ਦਿਨੇ ਵੇਖ ਵੂਖ ਕੇ ਗਏ ਆ, ਪੂਰਾ ਤਸੱਲੀ ਨਾਲ ਵੇਖ ਕੇ ਗਏ ਆ ਕਿਤੇ, ਤੇ ਫਿਰ ਉਹਨਾਂ ਨੇ ਚੋਰੀ ਕਰੀ ਆ। ਅਸੀਂ ਇਹੀ ਮੰਗ ਕਰਦੇ ਹਾਂ ਡਿੰਪੀ ਢਿੱਲੋਂ ਨੂੰ ਵੀ ਸਾਡੀ ਸੁਣੀ ਜਾਵੇ ਤੇ ਸੁਣਵਾਈ ਹੋਵੇ ਤੇ ਸਾਡਾ ਜਿਹੜਾ ਮੁਆਵਜ਼ਾ ਦਵਾਇਆ ਜਾਵੇ ਤੇ ਚੋਰਾਂ ਨੂੰ ਨੱਥ ਪਾਈ ਜਾਵੇ ਜੀ। ਇੰਨੀ ਸਾਡੀ ਬੇਨਤੀ ਹੈ ਸਰਕਾਰ ਮੂਹਰੇ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ, ਮੇਰਾ ਨਾਮ ਜੀ ਜਗਦੇਵ ਸਿੰਘ ਚਹਿਲ, ਪਿੰਡ ਸ਼ੇਖ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਤੇ ਕੀ ਵਾਰਦਾਤ ਹੋਈ ਹੈ ਬਾਈ ਜੀ?
ਵਾਰਦਾਤ ਹੋਈ ਹੈ ਜੀ, ਜੇ ਅਸੀਂ ਸਵੇਰ ਦੀ ਜਿਵੇਂ ਹਰ ਰੋਜ਼ ਖੇਤ ਆਉਂਦੇ ਆ, ਦੋ ਮੋਟਰਾਂ ਸਾਡੀਆਂ ਸੀਗੀਆਂ ਤੇ ਤਿੰਨ ਮੋਟਰਾਂ ਸਾਡੇ ਸਕੇ ਸੰਬੰਧੀ ਆ ਪਿੰਡ ਚੋਂ ਜੋ ਉਹਨਾਂ ਦੀਆਂ ਸੀਗੀਆਂ ਜੀ।
ਹੂੰ ਅੱਛਾ।
ਤੇ ਤੜਕੇ ਮ- ਜਦੋਂ ਆ ਕੇ ਵੇਖਿਆ ਜੀ, ਸਾਡਾ ਤਾਂ ਖੂਹ ਵੀ ਤੋੜ ਗਏ ਤੇ ਮੋਟਰਾਂ ਵੀ ਚੋਰੀ ਕਰਕੇ ਲੈ ਗਏ। ਸਾਰਾ ਮੋਟਰਾਂ ਦੀ ਤੋੜ ਭੰਨ ਕਰਤੀ, ਬੋਰਾਂ ਦੀ ਤੋੜ ਭੰਨ ਕਰਤੀ। ਪਿੰਡ ਦੇ ਮੇਰੇ ਨਾਲ ਖੜੇ ਆ ਜੀ ਸਾਰੇ, ਵੇਖ ਲਓ, ਕੈਮਰਾਮੈਨ ਨੂੰ ਕਹਿੰਦਾ ਵੀ ਕੈਮਰਾ ਮਾਰ ਦਿਓ। ਪਿੰਡ ਦੇ ਬਹੁਤ ਉਦਾਸ ਆ ਜੀ ਸਾਡੇ। ਇਹਨਾਂ ਦੇ ਪੱਠੇ ਸੁੱਕ ਗਏ ਜੀ, ਵੱਲਾਂ ਜਿਹੜੀਆਂ ਖੇਤਾਂ 'ਚ ਲਾਈਆਂ ਉਹ ਸੁੱਕ ਗਈਆਂ, ਤੇ ਪਾਣੀ ਹੁਣ ਕਿੱਥੋਂ ਲਾਵਾਂਗੇ ਜੀ ਅਸੀਂ? ਦੂਸਰੀ ਬੇਨਤੀ ਦੂਸਰੀ ਬੇਨਤੀ ਅਸੀਂ ਚੋਰਾਂ ਨੂੰ ਵੀ ਕਰਨੀ ਚਾਹੁੰਦੇ ਆ ਵੀ ਸੋਡਾ ਦਾ ਚਲੋ ਹਜ਼ਾਰ ਰੁਪਏ ਦਾ, ਵੱਧ ਤੋਂ ਵੱਧ ਹਜ਼ਾਰ ਪੰਦਰਾਂ ਸੌ ਦਾ ਚੀਜ਼ ਵਿਕੂਗੀ, ਤੇ ਸਾਡੀ ਜੀ ਵੀਹ ਪੱਚੀ ਹਜ਼ਾਰ ਦੀ ਇੱਕ ਮੋਟਰ ਆ ਜੀ, ਪੰਜ ਮੋਟਰਾਂ ਦਾ ਦੋ ਡੇਢ ਦੋ ਲੱਖ ਦਾ ਤਾਂ ਨੁਕਸਾਨ ਹੋ ਗਿਆ ਜੀ, ਵਿੱਚੇ ਬੋਰਾਂ ਦਾ ਹੋ ਗਿਆ ਸਾਡਾ।
ਹੂੰ
ਤੇ ਐ ਨਾ ਚੋਰਾਂ ਨੂੰ ਵੀ ਬੇਨਤੀ ਆ ਵੀ ਐਵੇਂ ਤੁਸੀਂ ਕਿਸਾਨ ਦਾ ਕਿਉਂ ਨੁਕਸਾਨ ਕਰਦੇ ਆ? ਤੀਸਰੀ ਬੇਨਤੀ ਤੇ ਤੀਸਰੀ ਬੇਨਤੀ ਇਹ ਆ ਵੀ ਜਿਹੜੀਆਂ ਸਾਡੀਆਂ ਮੋਟਰਾਂ ਦੀ ਚੋਰੀ ਹੋਈ ਆ ਨਾ, ਵੀ ਉਹ ਬੇਝਿਜਕ ਹੋ ਕੇ ਹੋਈ ਆ।
ਹੂੰ
ਵੀ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਚੋਰਾਂ ਨੂੰ ਨੱਥ ਪਾਈ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਸਾਡਾ ਮੁਆਵਜ਼ਾ ਮਾਨ ਸਰਕਾਰ ਨੂੰ ਬੇਨਤੀ ਆ, ਸਾਡੇ ਹਲਕੇ ਦੇ ਐਮਐਲਏ ਹਰਦੀਪ ਸਿੰਘ ਬਾਈ, ਉਹਨਾਂ ਨੂੰ ਬੇਨਤੀ ਆ ਵੀ ਸਾਨੂੰ ਮੋਟਰਾਂ ਦਾ ਮੁਆਵਜ਼ਾ ਦਵਾਇਆ ਜਾਵੇ ਤੇ ਸਾਡੇ ਉਸੇ ਤਰ੍ਹਾਂ ਮੋਟਰਾਂ ਸਾਡੀਆਂ ਚਾਲੂ ਹੋਣ ਤੇ ਅਸੀਂ ਆਪਦੀ ਫਸਲ ਨੂੰ ਪਾਣੀ ਲੱਗੇ। ਇੰਨੀਆਂ ਕੁ ਸਾਡੀਆਂ
ਬੇਝਿਜਕ ਹੋ ਕੇ ਕਿਵੇਂ ਕਹਿੰਦੇ ਹੋ ਤੁਸੀਂ, ਮੋਟਰਾਂ ਲੈ ਗਏ, ਖੋਲ ਕੇ ਲੈ ਗਏ ਜਾਂ ਕੀ ਗੱਲਬਾਤ?
ਬੇਝਿਜਕ ਜੀ, ਐ ਸਾਡੇ ਖੂਹ ਤੋੜਿਆ ਜੀ।
ਹੂੰ
ਹਾਂ, ਜਿਹੜਾ ਨਟ ਨਹੀਂ ਖੁੱਲਦਾ ਸੀਗਾ, ਬੜੀ ਆਰਾਮਦਾਰੀ ਨਾਲ ਨਟ ਖੋਲ੍ਹਿਆ ਤੇ ਐ ਜਮਾ ਉਹਨਾਂ ਨੂੰ ਕੋਈ ਐ ਲੱਗਦਾ ਸੀ ਮੌਕੇ ਤੇ ਜਦੋਂ ਅਸੀਂ ਆਏ ਵੀ ਕੋਈ ਡਰ ਨਹੀਂ ਸੀਗਾ।
ਹੂੰ ਚੋਰੀ ਦੀਆਂ ਵਾਰਦਾਤਾਂ ਵੀ ਬੜੀਆਂ ਸਾਹਮਣੇ ਆਉਂਦੀਆਂ।
ਹਾਂਜੀ, ਨਿੱਤ ਸੁਣਨ ਨੂੰ ਮਿਲਦੀਆਂ ਜੀ, ਤੇ ਇਹ ਵੀ ਸਰਕਾਰ ਨੂੰ ਬੇਨਤੀ ਅਸੀਂ ਕਰਦੇ ਹਾਂ ਵੀ ਨਿੱਤ ਨਾ ਕਿਤੇ ਨਾ ਕਿਤੇ ਖਬਰ ਸੁਣਦੀ ਸੁਣੀ ਜਾਈਦੀ ਆ ਤੇ ਉਦੋਂ ਬਹੁਤ ਦੁੱਖ ਹੁੰਦਾ ਸਾਨੂੰ ਜੀ ਵੀ ਜਦੋਂ।
ਹੂੰ ਇਸ ਨੂੰ ਲੈ ਕੇ ਵੀਰੇ ਕੋਈ ਥਾਣੇ ਵਗੈਰਾ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਥਾਣੇ ਅਸੀਂ ਦਰਖਾਸਤ, ਸਾਰੇ ਬੰਦੇ ਆ ਪਿੰਡ ਦੇ ਮੇਰੇ ਨਾਲ ਖੜੇ ਆ ਜੀ, ਤੇ ਇਹਨਾਂ ਨੂੰ ਅਸੀਂ ਹੁਣੇ ਹੀ ਐਸੇ ਟਾਈਮ ਲੈ ਕੇ ਦਰਖਾਸਤ ਦਿੰਦੇ ਆ ਥਾਣੇ, ਤੇ ਥਾਣੇ ਐਸਐਚਓ ਸਾਹਿਬ ਨੂੰ ਵੀ ਬੇਨਤੀ ਆ ਵੀ ਸਾਡੀ ਗੱਲ ਪੂਰੀ ਸੁਣੀ ਜਾਵੇ।
ਕੀ ਲੱਗਦਾ ਵੀਰੇ, ਜਿਵੇਂ ਸੜਕ ਤੋਂ ਬੜੀ ਦੂਰ ਪੈ ਜਾਂਦੀਆਂ ਮੋਟਰਾਂ ਵਾਹਣਾਂ ਦੇ ਵਿੱਚ ਹਨਾ, ਤੇ ਤਸੱਲੀ ਨਾਲ ਚੋਰੀ ਹੋਈ ਆ, ਆਹ ਰੁੱਤ ਤੇ ਚੋਰੀ ਬਣਦੀ ਨਹੀਂ ਕਿਉਂਕਿ ਜ਼ਿਮੀਂਦਾਰ ਵੀ ਖੇਤਾਂ ਚ ਆਉਣ ਲੱਗ ਜਾਂਦਾ, ਇੰਨੀ ਇੰਨੇ ਬੇਝਿਜਕ ਕਿਵੇਂ ਹੋਏ ਫਿਰਦੇ ਜਿਹੜੇ ਚੋਰ ਆ ਜਿਹੜੇ? ਕੋਈ ਡਰ ਹੀ ਕੋਈ?
ਬੇਝਿਜਕ ਜੀ, ਕੋਈ ਉਹਨਾਂ ਨੂੰ ਡਰ ਹੀ ਕਿਸੇ ਦਾ ਹੀ ਨਹੀਂਗਾ, ਕੋਈ ਡਰ ਨਹੀਂ।
ਹੂੰ
ਸਾਡੇ ਮੁਤਾਬਕ ਤਾਂ ਕੋਈ ਡਰ ਨਹੀਂ, ਜਿਵੇਂ ਸਾਡੀ ਚੋਰੀ ਹੋਈ ਹੈ ਜੀ ਮੋਟਰਾਂ ਦੀ। ਸਾਡੇ ਤਾਂ ਜੀ ਐ ਬੋਰਾਂ ਦਾ ਨੁਕਸਾਨ ਵੀ ਕਰਤਾ, ਖੂਹ ਵੀ ਸਾਡਾ ਤਾਂ ਮੈਂ ਪੱਤਰਕਾਰ ਸਾਹਿਬ ਨੂੰ ਮੈਂ ਵਿਖਾਊਂਗਾ ਵੀ ਖੂਹ ਵੀ ਢਾਤਾ ਨਾਲ ਜੀ, ਤੇ ਹੋ ਸਕਦਾ ਜੇ ਕੋਈ ਬੰਦਾ ਵੀ ਆ ਜਾਂਦਾ ਤਾਂ ਜੀ ਬੰਦੇ ਦਾ ਵੀ ਸ਼ਾਇਦ ਨੁਕਸਾਨ ਹੋ ਜਾਂਦਾ। ਐਡਾ ਕੋਈ ਇੰਨੇ ਬੇਖੌਫ ਹੋ ਕੇ ਆਏ।
ਤੇ ਕੀ ਮੰਗ ਕਰੋਗੇ ਬਾਈ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਆ ਜੀ, ਸਾਨੂੰ ਮੋਟਰਾਂ ਦਾ ਮੁਆਵਜ਼ਾ ਦਵਾਇਆ ਜਾਵੇ, ਚੋਰਾਂ ਨੂੰ ਫੜਿਆ ਗਿਆ ਜਾਵੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹੀ ਸਾਡੀ ਮੰਗ ਆ। ਤੇ ਸਾਨੂੰ ਮੋਟਰਾਂ ਦਾ ਜੋ ਸਾਡਾ ਨੁਕਸਾਨ ਹੋਇਆ, ਅਸੀਂ ਜ਼ਿਮੀਂਦਾਰ ਬੰਦੇ ਆ ਜੀ, ਤੇ ਸਾਨੂੰ ਮੁਆਵਜ਼ਾ ਮਿਲੇ ਉਸ ਉਸ ਚੀਜ਼ ਦਾ।